ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਆ, ਆਸ ਕਰਦੇ ਆ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈਗਾ, ਰਿਕੁਐਸਟ ਹੈ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ 'ਚ, ਕਿਸੇ ਵੀ ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਸੇਮ ਟੂ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, YouTube ਤੋਂ ਇਲਾਵਾ ਤੁਸੀਂ ਸਾਨੂੰ insta ਤੇ ਦੇਖ ਸਕਦੇ ਹੋ। Sandhu Boutique Kotduna ਨਾਮ ਤੋਂ ਸਾਡੀ insta I D ਹੈ। ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੇ ਦੇਖ ਕੇ ਸਿਲੈਕਟ ਕਰਕੇ ਜਿਵੇਂ ਤੁਹਾਨੂੰ ਪਸੰਦ ਹੋਇਆ, ਹਰ ਇੱਕ ਤਰ੍ਹਾਂ ਦੇ ਉੱਥੇ ਡਿਜ਼ਾਈਨ ਸਾਡੇ ਅਪਲੋਡ ਕੀਤੇ ਹੋਏ ਨੇਗੇ। ਹਰ ਇੱਕ ਤਰ੍ਹਾਂ ਦਾ ਤੁਹਾਨੂੰ ਫੈਬਰਿਕ ਮਿਲ ਜੂਗਾ, ਹਰ ਇੱਕ ਤਰ੍ਹਾਂ ਦਾ ਤੁਹਾਨੂੰ ਵਰਕ ਹੈਵੀ ਤੋਂ ਹੈਵੀ, ਲਾਈਟ ਤੋਂ ਲਾਈਟ, ਮਸ਼ੀਨ ਵਰਕ ਦੇ ਵਿੱਚ ਜਿਵੇਂ ਤੁਹਾਨੂੰ ਪਸੰਦ ਹੋਇਆ, ਕੋਈ ਪ੍ਰਿੰਟ ਦੇ ਉੱਪਰ ਡਿਜ਼ਾਈਨਿੰਗ ਰੈਡੀ ਕਰਵਾਉਣੀ ਹੈ, ਪ੍ਰਿੰਟ ਸੂਟਾਂ ਨੂੰ ਡਿਜ਼ਾਈਨਰ ਲੁੱਕ ਨਾਲ ਤੁਸੀਂ ਸਟਿਚ ਕਰਵਾਉਣਾਗਾ, ਜਿਵੇਂ ਤੁਹਾਡੀ ਚੁਆਇਸ ਹੋਈ, ਪਸੰਦ ਹੋਈ, ਜਿਵੇਂ ਵੀ ਤੁਸੀਂ ਆਪਣਾ ਬੁਟੀਕ ਸੂਟ ਤਿਆਰ ਕਰਵਾ ਕੇ ਲੈਣਾਗਾ, ਹਰ ਇੱਕ ਤਰ੍ਹਾਂ ਦੀ ਡਿਟੇਲ ਹੈ ਜਿਹੜੀ ਸਾਨੂੰ ਆਪਣੀ WhatsApp ਤੇ ਭੇਜ ਕੇ ਤੁਸੀਂ ਸੇਮ ਟੂ ਸੇਮ ਜਿਹੜਾ ਆਪਣਾ ਡਿਜ਼ਾਈਨ ਸਾਨੂੰ ਸੈਂਡ ਕਰੋਗੇ, ਉਹੋ ਜਿਹਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ, ਸਾਰੇ ਆਪਣੇ ਬਹੁਤ ਸੋਹਣੇ ਮਸ਼ੀਨ ਵਰਕ ਦੇ ਵਿੱਚ ਰੈਡੀ ਹੋਏ ਹੋਏ ਨੇਗੇ। ਉਮੀਦ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ। ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਡਿਜ਼ਾਈਨ ਤੁਹਾਡੇ ਲਈ ਆਪਾਂ ਲੈ ਕੇ ਆਏ ਹਾਂਗੇ। ਤੁਸੀਂ ਆਪਣਾ ਆਪਣੇ ਪਸੰਦ ਦੇ ਅਕੋਰਡਿੰਗ ਕਿਸੇ ਵੀ ਫੈਬਰਿਕ, ਕਿਸੇ ਵੀ ਆਪਣੇ ਹੋਰ ਹੈਵੀ ਵਰਕ ਦੇ ਨਾਲ ਜਿਵੇਂ ਤੁਹਾਨੂੰ ਪਸੰਦ ਹੋਇਆ, ਦੁਪੱਟੇ ਦੀ ਫਿਨਿਸ਼ਿੰਗ ਆਪਣੇ ਅਕੋਰਡਿੰਗ ਦੱਸ ਸਕਦੇ ਹੋ, ਦੁਪੱਟੇ ਦੀ ਡਾਈ ਆਪਣੇ ਅਕੋਰਡਿੰਗ ਦੱਸ ਕੇ ਨਾ ਆਪਣਾ ਬੁਟੀਕ ਸੂਟ ਜਿਵੇਂ ਤੁਹਾਨੂੰ ਪਸੰਦ ਹੋਇਆ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਦਿਖਾਉਣੇ ਆਪਣੇ ਅੱਜ ਵਾਲੇ ਜੋ ਸੂਟ ਨੇਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਆਪਾਂ ਇਹ ਸੂਟ ਤਿਆਰ ਕਰਵਾਇਆ, ਇਹ ਆਪਾਂ ਟਾਈ ਡਾਈ ਵਾਲਾ ਸੂਟ ਰੈਡੀ ਕਰਵਾਇਆ ਹੈਗਾ। ਫੈਬਰਿਕ ਆਪਣਾ ਮਸਲੀਨ ਦਾ ਹੈਗਾ। ਮਸਲੀਨ ਫੈਬਰਿਕ ਨੂੰ ਆਪਾਂ ਡਾਈ ਕਰਵਾਇਆ ਹੈਗਾ, ਟਾਈ ਡਾਈ ਦੇ ਵਿੱਚ ਆਪਾਂ ਸੂਟ ਰੈਡੀ ਕਰਵਾਇਆ ਹੈਗਾ। ਜਿਹੜੀ ਸ਼ਰਟ ਹੈ ਇਹਦੀ ਪੀਚ ਕਲਰ ਦੀ ਹੈ, ਇਦਾਂ ਸ਼ਰਟ ਪੀਚ ਕਲਰ ਦੀ ਰੱਖੀ ਹੈ, ਪਲੇਨ ਰੱਖੀ ਹੈ ਆਪਾਂ ਨੇ ਸ਼ਰਟ। ਤੇ ਜਿਹੜੀ ਬਾਟਮ ਹੈ ਇਹਦੀ ਇਦਾਂ ਆਪਾਂ ਨੇ ਟਾਈ ਡਾਈ ਕਰਵਾਈ ਹੈ। ਮਸਲੀਨ ਦੀ ਬਾਟਮ ਹੈ, ਦੇਖੋ ਐਵੇਂ ਟਾਈ ਡਾਈ ਕਰਵਾਈ ਹੈ ਬਾਟਮ। ਇਹ ਵਾਲੀ ਬਾਟਮ ਹੈ, ਦੇਖੋ ਬਾਟਮ ਆਪਾਂ ਨੇ ਸਾਰੀ ਟਾਈ ਡਾਈ ਕਰਵਾਈ। ਟਾਈ ਡਾਈ ਕਰਵਾ ਕੇ ਬਾਟਮ ਤੇ ਨਾਲ ਇਹਦੇ ਦੇਖੋ ਆਪਾਂ ਪੀਚ ਕਲਰ ਦੀ ਸ਼ਰਟ ਰੱਖੀ ਹੈ, ਇਦਾਂ ਪੀਚ ਕਲਰ ਦੀ ਸ਼ਰਟ ਹੈਗੀ ਤੇ ਸ਼ਰਟ ਦੇ ਉੱਪਰ ਵਰਕ ਹੈਗਾ। ਦੇਖੋ ਇਹਦਾ ਮਿਰਰ ਵਰਕ ਦੇ ਨਾਲ ਆਪਾਂ ਨੇ ਤਿਆਰ ਕਰਵਾਇਆ ਸੂਟ ਇਹ। ਇਹ ਸਾਰਾ ਵਰਕ ਆ ਗਿਆ, ਗਲੇ ਦਾ ਵਰਕ ਹੈਗਾ ਤੇ ਵਿੱਚ ਸਾਰੇ ਇਦਾਂ ਸ਼ੀਸ਼ੇ ਦਾ ਵਰਕ ਹੋਇਆ ਹੋਇਆ, ਸਾਰੀ ਬੂਟੀ ਬਣੀ ਹੋਈ ਹੈ। ਐਵੇਂ ਗਲੇ ਦਾ ਵਰਕ ਆ ਦੇਖੋ ਇਦਾਂ, ਤੇ ਫਿਰ ਵਿੱਚ ਸਾਰੇ ਇਦਾਂ ਹੀ ਸ਼ੀਸ਼ੇ ਦੀ ਬੂਟੀ ਹੈਗੀ ਸਾਰੀ। ਤੇ ਨਾਲ ਦੇਖੋ ਇਹਦੇ ਬਾਟਮ ਤੇ ਵੀ ਇਦਾਂ ਸਾਰਾ ਡਿਜ਼ਾਈਨ ਹੋਇਆ ਹੋਇਆ ਹੈਗਾ ਆਪਣਾ ਸ਼ੀਸ਼ੇ ਦਾ। ਤੇ ਇਹੀ ਸੇਮ ਜਿਹੜਾ ਸ਼ੀਸ਼ੇ ਵਾਲਾ ਵਰਕ ਹੈ ਬਾਂਹ ਦੇ ਉੱਪਰ ਦੇਖੋ ਇਹਦਾ ਆ ਬਾਂਹ ਵਾਲਾ ਵਰਕ ਆ, ਟਾਈ ਡਾਈ ਦੀ ਬਾਟਮ ਆ ਗਈ, ਪਲੇਨ ਆਪਾਂ ਨੇ ਰੱਖੀ ਹੈਗੀ ਸ਼ਰਟ। ਸ਼ਰਟ ਦੇ ਉੱਪਰ ਵਰਕ ਆ, ਬਾਟਮ ਦੇ ਉੱਪਰ ਵਰਕ ਆ। ਨਾਲ ਇਹਦੇ ਪਿਓਰ ਚਨੂਨ ਦਾ ਦੁਪੱਟਾ ਆਪਾਂ ਨੇ ਤਿਆਰ ਕਰਵਾਇਆ, ਉਹ ਵੀ ਆਪਣਾ ਸਾਰਾ ਟਾਈ ਡਾਈ ਹੋਇਆ ਹੋਇਆ ਹੈਗਾ ਬਾਟਮ ਨਾਲ। ਬਹੁਤ ਸੋਹਣਾ ਆਪਣਾ ਸੂਟ ਤਿਆਰ ਹੋਇਆ ਦਾ ਪੀਚ ਕਲਰ ਦੇ ਵਿੱਚ। ਤੁਸੀਂ ਆਪਣੀ ਡਾਈ ਚੇਂਜ ਵੀ ਕਰ ਸਕਦੇ ਹੋਗੇ, ਆਪਣਾ ਵਰਕ ਵੀ ਚੇਂਜ ਕਰ ਸਕਦੇ ਹੋ, ਡਾਈ ਦਾ ਤੁਸੀਂ ਕਲਰ ਵੀ ਚੇਂਜ ਕਰ ਸਕਦੇ ਹੋ, ਜਿਵੇਂ ਤੁਹਾਡੀ ਚੋਇਸ ਆ ਉਸੇ ਅਕੋਰਡਿੰਗ ਤੁਸੀਂ ਆਪਣੀ ਡਾਈ ਕਰਵਾ ਸਕਦੇ ਹੋ। ਇਹ ਆਪਾਂ ਨੇ ਮਸਲੀਨ ਤੇ ਤਿਆਰ ਕਰਵਾਇਆ, ਤੁਸੀਂ ਆਪਣਾ ਟੈਬੀ ਸਿਲਕ, ਜੋਰਜੱਟ, ਕਰੇਪ ਇਹਨਾਂ ਦੇ ਇਹ ਵਾਲੇ ਫੈਬਰਿਕ ਤੇ ਵੀ ਕਰਵਾ ਸਕਦੇ ਹੋ। ਡਿਜ਼ਾਈਨਿੰਗ ਤੁਹਾਡੀ ਆਪਣੀ ਹੋਊਗੀ, ਭਾਵੇਂ ਹੈਂਡ ਵਰਕ 'ਚ ਕਰਾਓ, ਭਾਵੇਂ ਆਪਣਾ ਮਸ਼ੀਨ 'ਚ ਕਰਾਓ, ਜਿਵੇਂ ਤੁਹਾਨੂੰ ਪਸੰਦ ਆ ਉਸੇ ਅਕੋਰਡਿੰਗ ਤੁਸੀਂ ਆਪਣੀ ਟਾਈ ਡਾਈ ਵਾਲਾ ਕਿਹੋ ਜਿਹਾ ਵੀ ਡਿਜ਼ਾਈਨ ਆ ਜਿਹੜਾ ਦੱਸ ਕੇ ਆਪਣਾ ਉਦਾਂ ਦਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਇਹ ਵਾਲਾ ਸੂਟ ਆਪਾਂ ਨੇ ਟਾਈ ਡਾਈ ਕਰਵਾਇਆ ਹੈਗਾ, ਟਾਈ ਡਾਈ ਦਾ ਆਪਣਾ ਸੂਟ ਹੈਗਾ ਇਹ, ਤੇ ਇਹ ਆਪਾਂ ਕਾਫੀ ਕਲਰ 'ਚ ਡਾਈ ਕਰਵਾਇਆ। ਜਾਰਜੱਟ ਦੀ ਇਹਦੀ ਫੈਬਰਿਕ ਹੈਗੀ, ਜਾਰਜੱਟ ਦੀ ਫੈਬਰਿਕ ਆ। ਪਹਿਲਾਂ ਆਪਾਂ ਤੁਹਾਨੂੰ ਬਾਟਮ ਦਿਖਾ ਦਿੰਨੇ ਆ। ਦੇਖੋ, ਇਹ ਇਹਦੀ ਬਾਟਮ ਆ ਗਈ, ਇਹ ਬਾਟਮ ਤੇ ਵਰਕ ਹੋਇਆ ਹੈਗਾ, ਹਾਂ ਸੌਰੀ, ਬਾਟਮ ਤੇ ਟਾਈ ਡਾਈ ਹੋਈ ਹੋਈ ਹੈ, ਦਾ ਵਰਕ ਨਹੀਂ ਕੋਈ ਵੀ ਹੈਗਾ। ਆਪਾਂ ਕੱਲੇ ਯੈਲੋ ਜਾਂ ਲੈਮਨ ਯੈਲੋ ਜਾਂ ਤੇ ਕਾਫੀ ਸ਼ੇਡ, ਦੋ ਸ਼ੇਡ ਨੂੰ ਸਿਰਫ ਆਪਾਂ ਡਾਈ ਕਰਵਾਇਆ ਹੈਗਾ। ਤੇ ਨਾਲ ਇਹਦੇ ਕਾਫੀ ਦੇਖੋ ਆਪਾਂ ਨੇ ਸ਼ਰਟ ਰੱਖੀ ਹੈਗੀ, ਇਹਦਾ ਕਾਫੀ ਸ਼ਰਟ ਹੈਗੀ ਤੇ ਸ਼ਰਟ ਤੇ ਇਦਾਂ ਬੂਟੀਆਂ ਨੇ, ਆਹ ਵਾਲੀਆਂ ਬੂਟੀਆਂ ਨੇ ਸ਼ਰਟ ਦੇ ਉੱਪਰ ਏਦਾਂ, ਤੇ ਇਹਦੀ ਬਾਂਹ ਦੇ ਉੱਪਰ ਵਰਕ ਮਿਲੂਗਾ ਆਪਾਂ ਨੂੰ। ਆਹ ਵਾਲਾ ਵਰਕ ਹੈ ਜਿਹੜਾ ਇੱਧਰ, ਇਹ ਬਾਂਹ ਦੇ ਉੱਪਰ ਆਹ ਵਰਕ ਬਾਂਹ ਤੇ ਆ ਗਿਆ, ਤੇ ਇਹ ਵਾਲਾ ਆ ਗਿਆ ਸਾਰੀਆਂ ਬੂਟੀਆਂ, ਤੇ ਨਾਲ ਦੇਖੋ ਆਹ ਟਾਈ ਡਾਈ ਵਾਲੀ ਇਹਦੀ ਬਾਟਮ ਆ ਗਈ। ਬਹੁਤ ਸੋਹਣਾ ਪੀਸ ਤਿਆਰ ਹੋਇਆ ਹੈਗਾ ਆਪਣਾ ਟਾਈ ਡਾਈ ਦੇ ਵਿੱਚ। ਤੁਸੀਂ ਟਾਈ ਡਾਈ ਦੀ ਕੋਈ ਵੀ ਡਿਜ਼ਾਈਨਿੰਗ ਭੇਜ ਕੇ ਆਪਣਾ ਕਰਵਾ ਸਕਦੇ ਹੋ। ਨਾਲ ਦੇਖੋ ਚਨੂਨ ਦਾ ਦੁਪੱਟਾ ਆਪਾਂ ਨੇ ਇੱਕ ਕਲਰ ਦਾ ਕਰਵਾਇਆ ਹੈਗਾ। ਨਾਲ ਦੇਖੋ ਚਨੂਨ ਦਾ ਦੁਪੱਟਾ ਆਪਾਂ ਨੇ ਇੱਕ ਕਲਰ ਦਾ ਕਰਵਾਇਆ ਹੈਗਾ। ਇੱਕ ਕਲਰ ਦਾ ਦੁਪੱਟਾ ਕਰਾ ਕੇ ਆਪਾਂ ਟਾਈ ਡਾਈ ਲੇਸ ਕਰਵਾ ਲਈ ਉਹਦੇ ਨਾਲ। ਦੇਖੋ ਬਹੁਤ ਸੋਹਣਾ ਲੱਗਦਾ ਹੈਗਾ ਆਪਣਾ ਇਹ ਸੂਟ ਤਿਆਰ ਹੋਇਆ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ ਵਧੀਆ ਪ੍ਰੋਫੈਸ਼ਨਲ ਜਿਹਾ ਆਪਣਾ ਸੂਟ ਦੇਖੋ ਤਿਆਰ ਹੋਇਆ। ਜਾਰਜੱਟ ਫੈਬਰਿਕ ਤੇ ਆਪਾਂ ਨੇ ਡਾਈ ਕਰਵਾਇਆ ਹੈਗਾ। ਇਹ ਵਾਲੀ ਬਾਟਮ ਡਾਈ ਕਰਵਾਈ ਹੈ ਲੈਮਨ ਤੇ ਆਪਣੇ ਕਾਫੀ ਤੇ ਕਾਫੀ ਸ਼ਰਟ ਹੈਗੀ। ਵਿੱਚ ਦੇਖੋ ਇਹਦੇ ਆਪਾਂ ਬੂਟੀਆਂ ਪਵਾਈਆਂ ਨੇ ਸ਼ਰਟ ਦੇ ਫਰੰਟ ਤੇ, ਇਧਰ ਬਾਂਹ ਦਾ ਵਰਕ ਆ ਗਿਆ, ਨਾਲ ਚਨੂਨ ਦਾ ਦੁਪੱਟਾ, ਟਾਈ ਡਾਈ ਲੇਸ ਲਗਾਈ ਹੈ। ਬਹੁਤ ਸੋਹਣਾ ਆਪਣਾ ਖੂਬਸੂਰਤ ਜਿਹਾ ਬਣ ਕੇ ਤਿਆਰ ਹੋਇਆ ਟਾਈ ਡਾਈ ਵਾਲਾ ਸੂਟ ਇਹ ਜਾਰਜੱਟ ਦਾ। ਤੁਸੀਂ ਆਪਣਾ ਇਹੀ ਸੇਮ ਡਿਜ਼ਾਈਨਿੰਗ ਟੈਬੀ ਸਿਲਕ ਵਗੈਰਾ ਤੇ ਡਾਈ ਕਰਵਾ ਸਕਦੇ ਹੋ, ਕਰੇਪ ਤੇ ਡਾਈ ਕਰਵਾ ਸਕਦੇ ਹੋ, ਮਸਲੀਨ ਤੇ। ਜੇ ਤੁਸੀਂ ਗਰਮੀਆਂ ਲਈ ਸੂਟ ਤਿਆਰ ਕਰਵਾਉਣਾ ਤਾਂ ਆਪਣਾ ਮਸਲੀਨ ਤੇ, ਵੈਸੇ ਤਾਂ ਮਸਲੀਨ ਤੇ ਵੀ ਲਾਈਨਿੰਗ ਲੱਗਦੀ ਹੈ। ਤੁਸੀਂ ਜਾਰਜੱਟ ਵੀ ਬੈਸਟ ਹੈਗੀ, ਭਾਵੇਂ ਉਹਨੂੰ ਗਰਮੀ 'ਚ ਪਾਓ, ਸਰਦੀ 'ਚ ਪਾਓ, ਹਨਾ, ਇਹ ਤੇ ਲਾਈਨਿੰਗ ਲੱਗਦੀ ਹੋਈ ਹੈਗੀ ਨੀਚੇ ਇਹਦੇ ਜਾਰਜੱਟ ਦੇ। ਤੁਸੀਂ ਆਪਣਾ ਜਾਰਜੱਟ ਦੀ ਫਿਟਿੰਗ ਵਗੈਰਾ ਵੀ ਵਧੀਆ ਆਉਂਦੀ ਹੈ, ਤੁਸੀਂ ਇਹ ਤੇ ਵੀ ਕਰਵਾ ਸਕਦੇ ਹੋ। ਬਹੁਤ ਸੋਹਣਾ ਆਪਣਾ ਸੂਟ ਤਿਆਰ ਹੋਇਆ, ਸੇਮ ਟੂ ਸੇਮ ਕਰਵਾ ਸਕਦੇ ਹੋ, ਆਪਣਾ ਕਲਰ ਵਗੈਰਾ ਚੇਂਜ ਕਰਨਾ ਉਹਦਾ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਦੇਖੋ ਜਿਹੜਾ ਆਪਾਂ ਇਹ ਟਾਈ ਡਾਈ ਵਾਲਾ ਸੂਟ ਰੈਡੀ ਕਰਵਾਇਆ ਹੈਗਾ, ਇਹ ਬਿਲਕੁਲ ਨਵੀਂ ਡਿਜ਼ਾਈਨਿੰਗ ਦੇ ਨਾਲ ਆਪਾਂ ਨੇ ਰੈਡੀ ਕਰਵਾਇਆ ਦੇਖੋ। ਤੇ ਇਹ ਬੇਬੀ ਪਿੰਕ ਕਲਰ ਹੁੰਦਾ ਜਿਹੜਾ ਆਪਣਾ ਲਾਈਟ ਪਿੰਕ ਕਲਰ, ਉਹ ਆਪਾਂ ਡਾਈ ਕਰਵਾਇਆ ਦੇਖੋ ਇਦਾਂ।
ਇਹਦੀ ਡਿਜ਼ਾਈਨਿੰਗ ਥੋੜੀ ਜਿਹੀ ਅਲੱਗ ਦੀ ਹੈਗੀ। ਤੇ ਇਹ ਆਪਾਂ ਦੇਖੋ ਇਹਦਾ ਕੀ ਪਿੰਕ ਕਲਰ ਹੁੰਦਾ ਜਿਹੜਾ, ਉਹ ਆਪਾਂ ਸ਼ਰਟ ਦਾ ਰੱਖਿਆ ਹੈਗਾ। ਸ਼ਰਟ ਦਾ ਪਿੰਕ ਕਲਰ ਰੱਖਿਆ। ਦੇਖੋ ਇਦਾਂ ਸਿਰਫ ਇਹਦੇ ਘੇਰੇ ਦੇ ਉੱਪਰ ਆਪਾਂ ਨੇ ਆਹ ਵੇਲ ਬਣਾਈ ਹੈ। ਆਹ ਵਾਲੀ ਵੇਲ ਆ ਜਿਹੜੀ ਸਿਰਫ ਮਸ਼ੀਨ ਵਰਕ ਦੇ ਨਾਲ ਆਪਾਂ ਘੇਰੇ ਦੇ ਉੱਪਰ ਹੈਗੀ, ਹੋਰ ਇਹਦੇ ਕੋਈ ਵਰਕ ਨਹੀਂ ਹੈਗਾ। ਸਿਰਫ ਜਿਹੜੇ ਦੇ ਘੇਰੇ ਦੇ ਉੱਪਰ ਆ ਉਹੀ ਵੇਲ ਹੈਗੀ ਇਹਦੇ। ਤੇ ਨਾਲ ਦੇਖੋ ਇਹਦੇ ਪੈਂਟ ਪਲਾਜੋ ਆ। ਪੈਂਟ ਪਲਾਜੋ ਆਪਾਂ ਇਹਦਾ ਟਾਈ ਡਾਈ ਕੀਤਾ ਹੋਇਆ। ਦੇਖੋ ਜਿਹੜੇ ਮੂਰੀਆਂ ਨੇ ਪੈਂਟ ਪਲਾਜੋ ਦੀਆਂ ਇਦਾਂ ਡਾਈ ਹੋਈਆਂ ਹੋਈਆਂ ਨੇ ਸਾਰੀਆਂ ਉੱਪਰ ਤੱਕ। ਦੇਖੋ ਜਿੱਥੇ ਤੱਕ ਆਪਣੀ ਸ਼ਰਟ ਦੀ ਲੰਬਾਈ ਆ ਜੂਗੀ, ਉੱਥੇ ਤੱਕ ਆਪਾਂ ਜਿਹੜੇ ਮੂਰੀਆਂ ਨੇ ਇਹ ਟਾਈ ਡਾਈ ਕਰੀਆਂ ਹੋਈਆਂ ਨੇ, ਕਹਿੰਦੇ ਮਜੈਂਟਾ ਕਲਰ ਵਿੱਚ ਪਾ ਕੇ ਪਿੰਕ ਕਲਰ ਦਾ। ਤੇ ਇਹਦੇ ਮੂਰੀਆਂ ਇਦਾਂ ਟਾਈ ਡਾਈ ਹੋਈਆਂ ਹੋਈਆਂ ਨੇਗੀਆਂ। ਬਿਲਕੁਲ ਦੇਖੋ ਨਵੀਂ ਜੀ ਯੂਨੀਕ ਜੀ ਡਿਜ਼ਾਈਨਿੰਗ ਆ, ਨਾਲੇ ਤਾਂ ਬਿਲਕੁਲ ਹਲਕੀ ਜਿਹੀ ਆ, ਗਰਲਿਸ਼ ਜੀ ਲੁੱਕ ਵਾਲੀ ਆ ਹਨਾ, ਕੋਈ ਜ਼ਿਆਦਾ ਘਾਚਾ ਮਾਚਾ ਜਿਹਾ ਨਹੀਂ ਹੈਗਾ ਵਿੱਚ, ਨਾਲੇ ਟਾਈ ਡਾਈ ਵਾਲਾ ਸੂਟ ਹੈਗਾ। ਸੂਟ ਆਪਾਂ ਨੂੰ ਸਾਰੇ ਡਾਈ ਕਰਵਾਉਣਾ ਪੈਂਦਾ, ਇਸ ਤਰ੍ਹਾਂ ਨਹੀਂ ਹੈਗਾ ਵੀ ਆਪਾਂ ਸ਼ਰਟ ਹੋਰ ਮੈਚਿੰਗ ਕਰਾ ਲਾਂਗੇ ਜਾਂ ਖਾਲੀ ਸ਼ਰਟ, ਕਿਉਂਕਿ ਜੇ ਫਿਰ ਨਾਲ ਕਲਰ ਮੈਚ ਨਹੀਂ ਹੁੰਦੇ ਹੈਗੇ। ਮਸਲੀਨ ਦੇ ਆਪਾਂ ਫੈਬਰਿਕ ਤੇ ਕਰਵਾਇਆ ਇਹ, ਤੁਸੀਂ ਆਪਣਾ ਜੋਰਜੱਟ ਤੇ ਵੀ ਇਹੀ ਸੇਮ ਡਿਜ਼ਾਈਨ ਪਵਾ ਸਕਦੇ ਹੋ, ਤੁਸੀਂ ਆਪਣਾ ਟੈਬੀ ਸਿਲਕ ਤੇ ਵੀ ਕਰਵਾ ਸਕਦੇ ਹੋ। ਕਾਫੀ ਸਾਰੀ ਆਪਣੇ ਜੋਰ ਜਿਹੜੇ ਆਪਣਾ ਟਾਈ ਡਾਈ ਵਾਲੀ ਵੀਡੀਓ ਆਪਾਂ ਅਪਲੋਡ ਕਰ ਦਿਆਂਗੇ। ਮੈਂ ਤੁਹਾਨੂੰ ਸਾਰੇ ਵੀਡੀਓ ਵਿੱਚ ਤਕਰੀਬਨ ਦੱਸਦੀ ਹੋਈ ਹੁੰਦੀ ਹੈਗੀ ਵੀ ਆਪਾਂ ਮਸਲੀਨ ਨੂੰ, ਟੈਬੀ ਸਿਲਕ ਨੂੰ ਤੇ ਆਪਾਂ ਜੋਰਜੱਟ ਨੂੰ ਕਾਫੀ ਵਧੀਆ ਫਿਨਿਸ਼ਿੰਗ ਆਉਂਦੀ ਟਾਈ ਡਾਈ ਦੀ। ਇਹਨਾਂ ਉੱਪਰ ਆਪਾਂ ਜਿਵੇਂ ਵੀ ਚਾਹੀਏ ਆਪਾਂ ਟਾਈ ਡਾਈ ਕਰਵਾ ਸਕਦੇ ਹਾਂ। ਹਾਂਜੀ, ਇਹਦੇ ਨਾਲ ਪਿਓਰ ਚਨੂਨ ਦਾ ਦੁਪੱਟਾ ਦੇਖੋ ਇੱਦਾਂ ਰੈਡੀ ਕਰਵਾਇਆ ਆਪਾਂ ਨੇ। ਮਜੈਂਟਾ ਕਲਰ ਇਹਦੇ ਵਿੱਚ ਜ਼ਿਆਦਾ ਰੱਖਿਆ ਹੈਗਾ, ਕਿਉਂਕਿ ਗ੍ਰੇਸ ਫਿਰ ਇਹਦੇ ਨਾਲ ਹੀ ਆਉਣੀ ਸੀ, ਨਹੀਂ ਤਾਂ ਫਿਰ ਜ਼ਿਆਦਾ ਲਾਈਟ ਲਾਈਟ ਜਿਹਾ ਸ਼ੇਡ ਹੋ ਜਾਂਦਾ ਹੈ। ਵਿੱਚ ਪਿੰਕ ਸ਼ੇਡ ਆ ਜਿਹੜਾ ਆਪਾਂ ਉਹ ਐਦਾਂ ਲਹਿਰੀਆ ਲਹਿਰੀਆ ਬਣਾਇਆ ਗਾ। ਕਾਫੀ ਸੋਹਣਾ ਆਪਣਾ ਖੂਬਸੂਰਤ ਦੁਪੱਟਾ ਤਿਆਰ ਹੋਇਆਗਾ। ਟਾਈ ਡਾਈ ਵਾਲੀ ਬਿਲਕੁਲ ਨਵੀਂ ਡਿਜ਼ਾਈਨਿੰਗ ਡਿਜ਼ਾਈਨਿੰਗ ਆਪਣੀ ਇਹ ਗਰਲਿਸ਼ ਜਿਹੀ ਲੁੱਕ ਵਾਲੀ ਹੈਗੀ। ਤੁਸੀਂ ਆਪਣਾ ਇਹਦੇ ਵਿੱਚ ਵਰਕ ਕੁਝ ਹੋਰ ਐਡ ਕਰਵਾਉਣਾਗਾ ਜਾਂ ਆਪਣਾ ਹਨਾ ਕੋਈ ਇਹਦੇ ਵਿੱਚ ਟਾਈ ਡਾਈ ਵਾਲਾ ਡਿਜ਼ਾਈਨ ਹੋਰ ਐਡ ਕਰਵਾਉਣਾ, ਸ਼ਰਟ ਤੇ ਵੀ ਇਦਾਂ ਦੀ ਤੁਸੀਂ ਫਰੰਟ ਦੇ ਉੱਪਰ ਰੈਡੀ ਕਰਵਾਉਣਾਗਾ, ਆਪਣੀ ਸਾਰੀ ਡਿਜ਼ਾਈਨਿੰਗ ਸਾਨੂੰ ਭੇਜ ਕੇ ਤੁਸੀਂ ਆਪਣਾ ਬੁਟੀਕ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਨੈਕਸਟ ਹੈ ਇਹ ਵੀ ਆਪਣਾ ਟਾਈ ਬਾਈ ਟਾਈ ਡਾਈ ਵਾਲਾ ਹੀ ਸੂਟ ਹੈਗਾ ਆਹ ਵਾਲਾ, ਤੇ ਇਹ ਆਪਾਂ ਜਾਰਜੱਟ ਦੀ ਫੈਬਰਿਕ ਤੇ ਤਿਆਰ ਕਰਵਾਇਆ। ਜਿਹੜੀ ਆਪਣੀ ਬੈਸਟ ਹੁੰਦੀ ਹੈਗੀ ਟਾਈ ਡਾਈ, ਇਹ ਮੈਂ ਤੁਹਾਨੂੰ ਪਹਿਲਾਂ ਵੀ ਕਾਫੀ ਵੀਡੀਓ ਵਿੱਚ ਦੱਸਿਆ ਹੈਗਾ ਵੀ ਇੱਕ ਆਪਾਂ ਮਸਲੀਨ ਫੈਬਰਿਕ ਤੇ ਬੈਸਟ ਹੁੰਦੀ ਹੈ ਟਾਈ ਡਾਈ, ਇੱਕ ਆਪਣੀ ਜਾਰਜੱਟ ਤੇ, ਇੱਕ ਟੈਬੀ ਸਿਲਕ ਤੇ। ਕਰੇਪ ਤੇ ਆਪਾਂ ਕਰਵਾ ਸਕਦੇ ਹਾਂ, ਬਟ ਉਹ ਤੇ ਆਪਾਂ ਸਿੰਪਲ ਜਿਹੀ ਡਿਜ਼ਾਈਨਿੰਗ ਕਰਾ ਸਕਦੇ ਹਾਂ। ਕਰੇਪ ਥੋੜਾ ਜਿਹਾ ਮੋਟਾ ਫੈਬਰਿਕ ਆ ਜਾਂਦਾ ਵਾਈਟ ਦੇ ਵਿੱਚ, ਤਾਂ ਕਰਕੇ ਆਪਾਂ ਉਹ ਤੇ ਕੋਈ ਜੇ ਤੁਸੀਂ ਕਰਵਾਉਣਾ ਤਾਂ ਟੈਬੀ ਸਿਲਕ ਤੇ ਸਭ ਤੋਂ ਬੈਸਟ ਹੋ ਜਾਊਗਾ। ਦੇਖੋ ਇਹ ਸ਼ਰਟ ਹੈਗੀ ਇਹਦੀ, ਇਹ ਆਪਾਂ ਜਾਰਜੱਟ ਫੈਬਰਿਕ ਤੇ ਕਰਵਾਇਆ ਹੈਗਾ। ਐਦਾਂ ਸ਼ਰਟ ਦੇ ਵਿੱਚ ਬੂਟੀਆਂ ਨੇਗੀਆਂ, ਆਹ ਸ਼ਰਟ ਦੇ ਵਿੱਚ ਸਾਰੀਆਂ ਬੂਟੀਆਂ ਨੇ। ਦੇਖੋ ਪਲੇਨ ਸ਼ਰਟ ਰੱਖੀ ਹੈਗੀ, ਇੱਧਰ ਇਹਦੀ ਬਾਂਹ ਦਾ ਵਰਕ ਆ ਗਿਆ ਐਦਾਂ ਬੂਟੀਆਂ ਵਾਲਾ, ਤੇ ਨਾਲ ਇਹਦੀ ਜਿਹੜੀ ਬਾਟਮ ਆ ਦੇਖੋ ਇਹ ਸਾਰੀ ਟਾਈ ਡਾਈ ਹੋਈ ਹੋਈ ਹੈ। ਆਹ ਵਾਲੀ ਇਹਦੀ ਬਾਟਮ ਆ ਟਾਈ ਡਾਈ, ਦੇਖੋ ਸਾਰੀ ਬਾਟਮ ਹੀ ਟਾਈ ਡਾਈ ਹੋਈ ਹੋਈ ਆ। ਤੇ ਜਿਹੜਾ ਇਹਦਾ ਦੁਪੱਟਾ ਹੈਗਾ ਨਾਲ, ਇਹ ਵੀ ਸਾਰਾ ਸੇਮ ਇਹਦਾ ਬਾਟਮ ਨਾਲ ਦਾ ਹੈਗਾ। ਦੇਖੋ ਔਰਗੈਂਜ਼ਾ ਦਾ ਦੁਪੱਟਾ ਹੈਗਾ ਨਾਲ, ਔਰਗੈਂਜ਼ਾ ਦਾ ਦੁਪੱਟਾ ਦੇਖੋ ਏਦਾਂ, ਇਹ ਵੀ ਸਾਰਾ ਟਾਈ ਡਾਈ ਹੀ ਹੋਇਆ ਹੋਇਆ ਹੈਗਾ। ਦੇਖੋ ਔਰਗੈਂਜ਼ਾ ਦਾ ਦੁਪੱਟਾ ਹੈਗਾ ਤੇ ਜਾਰਜੱਟ ਦਾ ਆਪਣਾ ਸੂਟ ਹੈਗਾ। ਸਲਵਾਰ ਸਾਰੀ ਟਾਈ ਡਾਈ ਹੋਈ ਹੋਈ ਹੈ, ਸਾਰੀ ਸਲਵਾਰ ਟਾਈ ਡਾਈ ਹੈਗੀ। ਕੋਈ ਇਹ ਨਹੀਂ ਹੈਗਾ ਵੀ ਇਕੱਲੇ ਮੂਹਰੀਆਂ ਤੇ ਆਊ ਜਾਂ ਕਿੱਦਾਂ, ਸਾਰੀ ਸਲਵਾਰ ਦਾ ਜਿਹੜਾ ਜਿੰਨਾ ਆਪਣਾ ਕੱਪੜਾ ਹੈਗਾ ਸਾਰਾ ਡਾਈ ਹੋਇਆ ਹੋਇਆ ਹੈਗਾ। ਪਲੇਨ ਦੇ ਨਾਲ ਸ਼ਰਟ ਹੈਗੀ। ਤੁਸੀਂ ਆਪਣਾ ਇਹ ਸੇਮ ਤਿਆਰ ਕਰਵਾਉਣਾਗਾ, ਸੇਮ ਇਹੀ ਤੁਸੀਂ ਡਿਜ਼ਾਈਨਿੰਗ ਆਪਣੀ ਮਸਲੀਨ ਵਗੈਰਾ ਤਿਆਰ ਕਰਵਾਉਣੀ ਹੈ ਗਰਮੀਆਂ ਦੇ ਲਈ ਹਨਾ, ਤਾਂ ਉੱਦਾਂ ਕਰਵਾ ਸਕਦੇ ਹੋ। ਜੇਕਰ ਤੁਸੀਂ ਸੇਮ ਟੂ ਸੇਮ ਇਹ ਸੂਟ ਤੁਸੀਂ ਆਪਣਾ ਲੈਣਾਗਾ ਤਾਂ ਸੇਮ ਸੂਟ ਵੀ ਆਪਣਾ ਬਾਈ ਕਰ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਸਾਰੇ। ਆਪਾਂ ਤੁਹਾਨੂੰ ਡਿਟੇਲ ਡਿਟੇਲ ਨਾਲ ਸਾਰੀ ਵੀਡੀਓ ਵਿੱਚ ਦੱਸ ਚੁੱਕੇ ਆਂਗੇ ਵੀ ਕਿਹੜਾ ਫੈਬਰਿਕ ਆ, ਕਿਵੇਂ ਵਰਕ ਕੀਤਾ ਹੋਇਆ, ਕਿਵੇਂ ਤੁਸੀਂ ਇਹਦੇ ਵਿੱਚ ਐਡ ਕਰਵਾਉਣਾ, ਸਕਿਪ ਕਰਵਾਉਣਾ। ਆਪਣੀ ਚੋਇਸ ਦੇ ਅਕੋਰਡਿੰਗ, ਆਪਣੀ ਪਸੰਦ ਦੇ ਅਕੋਰਡਿੰਗ ਤੁਸੀਂ ਫੈਬਰਿਕ ਲਗਵਾ ਕੇ ਆਪਣੇ ਪਸੰਦ ਦੇ ਅਕੋਰਡਿੰਗ ਤੁਸੀਂ ਕਿਵੇਂ ਵਰਕ ਸਕਿਪ ਕਰਵਾ ਸਕਦੇ ਹੋ, ਉਹਨੂੰ ਮੈਚਿੰਗ ਕਰਾਉਣਾ, ਕੰਟਰਾਸਟ ਦੇ ਵਿੱਚ ਦੁਪੱਟਾ ਕਰਵਾਉਣਾ ਹਨਾ, ਜਿਵੇਂ ਤੁਹਾਨੂੰ ਪਸੰਦ ਹੋਇਆ ਤੁਸੀਂ ਉਸ ਅਕੋਰਡਿੰਗ ਆਪਣਾ ਸਾਰਾ ਦੱਸ ਕੇ ਸਾਨੂੰ ਡਿਟੇਲ ਸਾਨੂੰ WhatsApp ਤੇ ਭੇਜ ਕੇ, ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ six two three nine one six eight nine double zero, ਤੇ ਹਾਂ ਸਾਨੂੰ ਆਪਣਾ ਸਾਰਾ ਦੱਸ ਕੇ ਤੁਸੀਂ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਅੱਜ ਵਾਲੇ ਸੂਟ ਸਾਡੇ ਜ਼ਰੂਰ ਪਸੰਦ ਆਏ ਹੋਣਗੇ ਤੇ ਮਿਲਦੇ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।